ਭੈਣ ਦੇ ਦਿਮਾਗ 'ਚ ਇਹੋ ਜਿਹਾ ਕੀ ਚੱਲਦਾ ਵੀ ਤੁਹਾਡੇ, ਮੈਂ ਸਿੱਧੇ ਸ਼ਬਦਾਂ 'ਚ ਆਖਾਂ ਵੀ ਤੁਹਾਨੂੰ ਉਸ ਰੂਪ 'ਚ ਦੇਖਣਾ ਇਹਨਾਂ ਨੇ ਬੈੱਡ ਤੇ ਪਿਆ ਨੂੰ। ਕੀ ਵੇਖਣਾ ਚਾਹੁੰਦੀਆਂ ਬੈੱਡਰੂਮ 'ਚ ਕੈਮਰਾ ਲਾ ਕੇ? ਰਸੋਈ 'ਚ ਤੁਹਾਡੇ ਕੈਮਰਾ, ਲੌਬੀ 'ਚ ਤੁਹਾਡੇ ਕੈਮਰਾ, ਡਰਾਇੰਗ ਰੂਮ 'ਚ ਤੁਹਾਡੇ ਕੈਮਰਾ, ਐਂਟਰੀ ਤੇ ਤੁਹਾਡੇ ਕੈਮਰਾ, ਬੈੱਡਰੂਮ ਦੇ ਤੱਕ ਤੁਹਾਡੇ ਕੈਮਰਾ ਲੱਗਿਆ। ਯਾਰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਬੈੱਡਰੂਮ 'ਚ ਕੈਮਰੇ ਹੁੰਦੇ ਆ?
ਕੈਮਰੇ ਤਾਂ ਨਹੀਂ ਹੁੰਦੇ ਜੀ ਬੈਡਰੂਮ 'ਚ, ਉਹ ਤਾਂ ਫਿਰ ਮਾਂ।
ਤੇ ਫਿਰ ਕਾਹਦੇ ਵਾਸਤੇ ਲਾਏ ਆ? ਕਿ ਨੀਲੀ ਫਿਲਮ ਤੇਰੀ ਮਾਂ ਨੂੰ ਵੇਖਣ ਦੀ ਆਦਤ ਹੈ, ਤੇਰੀ ਭੈਣ ਨੂੰ ਵੇਖਣ ਦੀ ਆਦਤ ਹੈ ਵੀ ਨੀਲੀਆਂ ਫਿਲਮਾਂ ਵੇਖਣੀਆਂ ਆਪਦੇ ਭਰਾ ਭਰਜਾਈ ਦੀਆਂ ਤੇ ਆਪਦੇ ਨੂੰਹ ਪੁੱਤ ਦੀਆਂ। ਤੇ ਕੀ ਗੱਲ, ਉਹ ਤੇਰੇ ਹੱਥ ਪੈਰ ਟੁੱਟੇ ਆ, ਤੇਰੇ ਵੀਹ ਕਿੱਲੇ ਕਾਹਦੇ ਵਾਸਤੇ ਹੈ? ਨਕਾਰਾ ਤੂੰ ਅੰਗਹੀਣ ਆ? ਤੇਰੇ ਕੋਲ ਹੈ ਨਹੀਂ ਕੁਛ?
ਨਹੀਂ ਮਾਤਾ ਕੋਲੇ ਕੰਟਰੋਲ ਆ ਜੀ, ਮਾਤਾ ਨੇ ਸਾਰਾ ਕੁਝ ਪੈਸੇ ਪੂਸੇ
ਤੇ ਮਾਤਾ ਕੋਲੇ ਕੰਟਰੋਲ ਹੈ, ਫਿਰ ਵੱਢ ਦਿਓ ਲੱਤਾਂ। ਇਹੋ ਜਿਹੇ ਕੰਟਰੋਲ ਤੋਂ ਕੀ ਲੈਣਾ? ਕੀ ਗੱਲ, ਉਹ ਧੀ ਨਹੀਂ ਕਿਸੇ ਦੀ? ਉਹਦਾ ਜੀ ਨਹੀਂ ਕਰਦਾ ਮੈਂ ਇੱਕ ਜ਼ਿੰਦਗੀ ਜਿਉਵਾਂ? ਮਾਤਾ ਫਿਰ ਨੀਲੀਆਂ ਫਿਲਮਾਂ ਕੱਢ ਕੇ ਦਿੱਤੀਆਂ ਮੁੰਡਿਆਂ ਨੇ ਤੈਨੂੰ ਵੇਖਣ ਵਾਸਤੇ ਵੀ ਆਹ ਲੈ ਤੇਰੀ ਨੂੰਹ ਦੀਆਂ ਤੇ ਪੁੱਤ ਦੀਆਂ ਨੀਲੀਆਂ ਫਿਲਮਾਂ, ਤੂੰ ਤੇ ਮੇਰੀ ਭੈਣ ਬੈਠ ਕੇ ਵੇਖ ਲਓ।
ਨਹੀਂ ਵੀਰ ਜੀ, ਇਹੋ ਜਿਹੀ ਤਾਂ ਕੋਈ ਗੱਲ
ਤੇ
ਦੇਖਦੇ ਆ।
ਨਹੀਂ।
ਫਿਰ ਸ਼ਰਮ ਨਹੀਂ ਆਉਂਦੀ? ਨਹੀਂ ਵੀਰ ਜੀ, ਨਹੀਂ ਵੀਰ ਜੀ, ਬੜੀ ਸਾਊ ਬਣੀ ਬੈਠੇ। ਮੈਨੂੰ ਇੱਕ ਗੱਲ ਦੱਸ ਵੀ ਜਦੋਂ ਉਹ ਆਖਾ ਕਹਿੰਦਾ ਮਾਤਾ ਨੇ ਕਹਿੰਦਾ ਮਾਤਾ ਦੇ ਹੱਥ ਕੰਟਰੋਲ ਆ, ਪਿਓ ਮਰਿਆ ਹੋਇਆ।